ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ ਤਲਵੰਡੀ ਸਾਬੋ ਰਾਮਾ ਰੋਡ ਦੇ ਉੱਪਰ ਤੇ ਆਪਾਂ ਆਏ ਆ ਢਿੱਲੋਂ ਕਾਰ ਬਾਜ਼ਾਰ ਵਾਲੇ ਮਨਦੀਪ ਬਾਈ ਕੋਲੇ। ਤੇ ਆਪਾਂ ਮਨਦੀਪ ਬਾਈ ਨੇ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈਆਂ ਸੀ ਤੇ ਆਪਾਂ ਮਨਦੀਪ ਬਾਈ ਨਾਲ ਦਿਖਾਉਣੇ ਆ ਤਿੰਨ ਚਾਰ ਗੱਡੀਆਂ ਬਾਈ ਕੋਲੇ ਤੇ ਤੁਹਾਨੂੰ ਸਾਰੀਆਂ ਗੱਡੀਆਂ ਦੀ ਜਾਣਕਾਰੀ ਦਿੰਨੇ ਆ ਤੇ ਤੁਹਾਨੂੰ ਗੱਡੀਆਂ ਬਾਰੇ ਵੀ ਦਿਖਾਉਣੇ ਆ ਤੇ ਬਾਈ ਮਨਦੀਪ ਨਾਲ ਮਿਲਾਉਣੇ ਆਪਾਂ ਤੁਹਾਨੂੰ। ਰਾਮਾ ਰੋਡ ਤੇ ਪੈਟਰੋਲ ਪੰਪ ਦੇ ਕੋਲ ਆ ਜਮਾ ਸਾਹਮਣੇ, ਤੇ ਆਪਾਂ ਮਿਲਾਉਣੇ ਆ ਬਾਈ ਮਨਦੀਪ ਨਾਲ। ਹੋਰ ਬਾਈ ਮਨਦੀਪ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਸਿੱਧੂ ਕਲਾ? ਵਧੀਆ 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 ਬਾਈ, ਹੋਰ ਠੀਕ ਹੋ ਬਾਈ?
ਜਮਾ।
ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਇੱਥੇ। ਇਹ ਤੋਂ ਪਹਿਲਾਂ ਆਪਣੀ ਇੱਕ ਵੀਡੀਓ ਪਾਈ ਸੀਗੀ ਬਾਈ ਸਿੱਧੂ ਨੇ ਹਨਾ, ਉਹ ਬਾਈਆਂ ਨੇ ਦਿਲ ਹੀ ਖੁਸ਼ ਕਰਤਾ।
ਹਾਂ
ਆਪਾਂ ਉੱਨੀ ਮਾਡਲ ਗੱਡੀ ਦਿਖਾਈ ਸੀ ਬਰੀਜਾ ਬਾਈ ਸਿੱਧੂ ਦੀ ਵੀਡੀਓ 'ਚ। ਉਹ ਉੱਨੀ ਮਾਡਲ ਤੇ ਬਾਈ ਸਿੱਧੂ ਨੇ ਆਖਿਆ ਤੀਹ ਹਜ਼ਾਰ ਡਿਸਕਾਊਂਟ, ਆਪਾਂ ਬੰਦੇ ਨੂੰ ਪੈਂਤੀ ਹਜ਼ਾਰ ਰੁਪਏ ਡਿਸਕਾਊਂਟ ਕਰਕੇ ਗੱਡੀ ਦਿੱਤੀ।
ਹਾਂ
ਉਹ ਬੰਦੇ ਬਹੁਤ ਖੁਸ਼ ਹੋਏ, ਸਿੱਧੂ ਦੇ ਨਾਲ ਆਏ।
ਠੀਕ ਹੈ।
ਮੈਂ ਕਿਹਾ ਵੀ ਸਿੱਧੂ ਦਾ ਨਾਂ ਹੀ ਲੈ ਲਿਆ ਕਰੋ, ਇੰਨਾ ਹੀ ਬਹੁਤ ਆ ਬਾਈ ਸਿੱਧੂ ਆ ਬਾਈ ਭੁੱਲਰ ਇਹਨਾਂ ਨਾਂ ਲੈ ਤਾ ਗੱਡੀ ਤੇ ਤੁਹਾਨੂੰ ਡਿਸਕਾਊਂਟ ਜਿੰਨਾ ਬਾਈਆਂ ਨੇ ਕਹਿਤਾ ਆਪਾਂ ਉਹਨਾਂ ਦੇ ਕੇ ਤੋਰਦੇ।
ਹਾਂ
ਇਹ ਗੱਲ ਨਹੀਂ ਵੀ ਆਪਾਂ ਇਕੱਲਾ ਕਹੇ ਤਾਂ ਡਿਸਕਾਊਂਟ ਦੇਣਾ ਨਹੀਂ, ਜਿੰਨਾ ਬਾਈਆਂ ਨੇ ਕਹਿਤਾ ਉਹਨਾਂ ਦੇਣਾ ਹੈਗਾ।
ਹਾਂ ਦੇਣਾ ਨਹੀਂ।
ਇਹਨਾਂ ਨਾਲ ਬਹੁਤ ਮੋਹ ਪਿਆਰ ਆ ਆਪਣਾ।
ਠੀਕ ਹੈ ਜੀ।
ਆਜੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਗੱਡੀ ਦਿਖਾਉਣੇ ਆ ਆਪਾਂ ਇੱਕ ਕਰੋਲਾ।
ਕਰੋਲਾ ਦਿਖਾਉਂਦੇ ਜੀ,
ਇਹ ਕਰੋਲਾ ਬਾਈ ਦੋ ਹਜ਼ਾਰ ਨੌ ਮਾਡਲ ਆ, ਦਿੱਲੀ ਨੰਬਰ ਆ, ਪਰ ਇਹਦੀ ਐਨਓਸੀ ਬਠਿੰਡੇ ਦੀ ਆਈ ਹੋਈ ਆ।
ਨੌ ਮਾਡਲ ਆ। ਠੀਕ ਹੈ ਜੀ,
ਇਹ ਗੱਡੀ ਆਪਾਂ ਨਾਂ ਕਰਵਾ ਕੇ ਦੇਵਾਂਗੇ, ਹਜੇ ਆਪਣੇ ਕੋਲ ਗੱਡੀ ਕੱਲ ਹੀ ਆਈ ਆ।
ਠੀਕ ਹੈ,
ਇਹ ਗੱਡੀ ਦੀ ਕੰਡੀਸ਼ਨ ਦਿਖਾ ਦੇ ਬਾਈ ਸਿੱਧੂ, ਗੱਡੀ ਨਾ ਤਿਆਰ ਕਰਨ ਵਾਲੀ ਆ ਥੋੜੀ ਜਿਹੀ, ਇਹ ਇੱਕ ਸਾਈਡ ਇੱਥੋਂ ਲੱਗੀ ਹੋਈ ਹੈ, ਇਹ ਆਪਾਂ ਕਰਵਾ ਕੇ ਦੇਵਾਂਗੇ ਬੰਦਿਆਂ ਨੂੰ।
ਠੀਕ ਆ। ਹਾਂ, ਥੋੜੀ ਜਿਹੀ ਕੰਮ। ਠੀਕ ਆ ਜੀ, ਕਰਵਾ ਕੇ ਦੇਊਗਾ ਬਾਈ।
ਹਾਂ ਹਾਂ,
ਹਾਂ
ਗੱਡੀ ਬਹੁਤ ਸੋਹਣੀ ਆ ਰੰਗ ਪੇਂਟ ਦੀ।
ਹਾਂ ਜਮਾ ਰੰਗ ਚਾਰ ਸਪੇਰੋ ਘੁੰਮ ਕੇ ਦਿਖਾਣੇ ਬਾਈ।
ਗੱਡੀ ਚਾਰ ਸਪੇਰੋਂ ਬਾਈ ਦਿਖਾ ਦੇ ਇੱਕ ਮਿੰਟ, ਮੈਂ ਗੱਡੀ ਤੈਨੂੰ ਅਨਲੌਕ ਕਰਕੇ ਦਿਖਾਉਣਾ।
ਟਾਇਰ ਟੂਰ ਦੇਖ ਸਕਦੇ ਹੋ, ਦਿੱਲੀ ਨੰਬਰ ਆ ਇਹ। ਥੋੜਾ ਜਿਹਾ ਹਾਂ ਕੰਮ ਕਰਾਉਣ ਵਾਲਾ ਬਾਈ ਕਰਾ ਕੇ ਦਊਗਾ ਕੰਮ ਨਾਲ ਇਹਦਾ। ਤੁਹਾਨੂੰ ਸਾਰਾ ਗੱਡੀ ਬਾਰੇ ਬਾਈ ਟਾਇਰ ਟੂਰ ਦੇਖ ਸਕਦੇ ਹੋ। ਆ ਦੇਖ ਗੱਡੀ, ਤੁਹਾਨੂੰ ਪਤਾ ਹੀ ਆ ਕਰੋਲਾ ਬਾਰੇ, ਤੁਸੀਂ ਜਾਣਦੇ ਹੋ। ਜਿਹੜੇ ਜਿਹੜੇ ਬੰਦਿਆਂ ਨੇ ਕਰੋਲਾ ਚਲਾਈਆਂ ਪਤਾ ਹੀ ਆ ਉਹਨਾਂ ਨੂੰ ਕੀ ਚੀਜ਼ ਆ ਇਹ। ਤੁਹਾਨੂੰ ਦਿਖਾਉਣਾ ਖੋਲ ਕੇ ਤੇ ਬਾਈ ਲੌਕ ਖੋਲਦਾ ਸੀ ਮਨਦੀਪ, ਤੁਹਾਨੂੰ ਵਿੱਚੋਂ ਦਿਖਾਉਣੇ ਆ। ਤੇ
ਇੱਕ ਮਿੰਟ
ਪੂਰੀ ਘੈਂਟ ਗੱਡੀ ਆ ਤੇ ਨੰਬਰ ਦਿੱਲੀ ਆ ਬਾਈ ਗੱਡੀ ਦਾ। ਤੇ ਤੁਹਾਨੂੰ ਇੱਕ ਆ ਵੀ ਦਿਖਾਵਾਂਗੇ ਆਪਾਂ, ਬਰੀਜਾ ਵੀ ਦਿਖਾਵਾਂਗੇ ਤੇ ਅੰਦਰ ਦੋ ਹੋਰ ਖੜੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਬਾਈ ਮਨਦੀਪ ਕੋਲੇ। ਹਾਂ ਜਮਾ। ਤੇ ਕਰੋਲਾ ਦਾ ਆਪਾਂ ਸਾਰਾ ਕੁਝ ਦਿਖਾਉਣਾ ਤੁਹਾਨੂੰ, ਬਾਇਓ ਡਾਟਾ ਦਿਖਾਉਣਾ ਆ। ਲਓ ਜੀ, ਕਰੋਲਾ ਹੁਣ ਵਿੱਚੋਂ ਦੇਖੋ,
ਅੰਦਰੋਂ ਦਿਖਾ ਦੇ ਬਾਈ ਗੱਡੀ। ਗੱਡੀ ਬਈ ਇੰਟੀਰੀਅਰ ਦੀ ਪੂਰੀ ਸਾਫ਼ ਗੱਡੀ ਆ, ਜਮਾ ਜੈਨੂਅਨ ਗੱਡੀ ਆ, ਕੋਈ ਮੇਜਰ ਐਕਸੀਡੈਂਟ ਨਹੀਂ।
ਮੇਜਰ ਐਕਸੀਡੈਂਟ ਨਹੀਂ ਬਾਈ ਜਮਾ। ਦੇਖੋ ਟਾਕੀਆਂ ਵਾਰੀਆਂ ਦੇਖ ਲਓ ਖੋਲ ਕੇ ਜਮਾ ਬਾਈ।
ਗੱਡੀ ਬਹੁਤ ਸਾਫ਼ ਪਈ ਅੰਦਰੋਂ ਜਮਾ, ਤੁਸੀਂ ਦੇਖ ਸਕਦੇ ਹੋ।
ਇਹਦਾ ਆਪਣੇ ਕੀ ਡਿਮਾਂਡ ਡਮੂੰਡ ਹੈ ਜੀ?
ਬਾਈ ਡਿਮਾਂਡ, ਟਾਇਰ ਬਾਈਆਂ ਨੂੰ ਆਪਾਂ ਤੁਸੀਂ ਦਿਖਾਈ ਦਿੱਤੇ, ਜਮਾ ਨਵੇਂ ਟਾਇਰ ਆ।
ਠੀਕ ਆ।
ਜਮਾ ਆਲਟੋ ਦੇ ਮੁੱਲ ਦੀ ਗੱਡੀ ਦੇਵਾਂਗੇ ਬਾਈ ਇਹ।
ਆਲਟੋ ਦੇ ਮੁੱਲ ਦੀ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਗੱਡੀ ਕਰੋਲਾ।
ਲਓ ਜੀ, ਧਮਾਕਾ ਕਰਤਾ ਬਾਈ।
ਇੱਕ ਹਜ਼ਾਰ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਗੱਡੀ, ਉਹ ਵੀ ਕਰੋਲਾ, ਆਲਟੋ ਨਹੀਂ ਆਉਂਦੀ।
ਚਾਲੀ ਹਜ਼ਾਰ ਦੀ ਬਾਈ ਕਰੋਲਾ, ਆਲਟੋ ਨਹੀਂ ਆਉਂਦੇ ਜਮਾ, ਸਹੀ ਗੱਲ ਆ।
ਸਵਾ ਲੱਖ ਰੁਪਏ ਦੀ ਆਲਟੋ ਮਿਲਦੀ ਹੈ ਚੰਗੀ, ਤੇ ਆਪਾਂ ਤੁਹਾਨੂੰ ਕਰੋਲਾ ਦੇ ਰਹੇ ਆ।
ਕਰੋਲਾ ਦੇ ਰਹੇ ਆ ਤੁਹਾਨੂੰ।
ਪੈਟਰੋਲ ਤੇ ਸੀਐਨਜੀ ਵਾਲੀ ਇਹ।
ਠੀਕ ਆ।
ਸੀਐਨਜੀ ਦੇ ਘੱਟੋ ਘੱਟ ਹੀ ਪੱਚੀ ਦੀ ਐਵਰੇਜ ਹੈ ਇਹਦੀ।
ਠੀਕ ਹੈ ਜੀ।
ਆ ਜਾਓ ਬਾਈ।
ਸੀਐਨਜੀ ਵੀ ਲੱਗਿਆ ਹੋਇਆ ਇਹਦੇ ਵਿੱਚ।
ਹਾਂ, ਸੀਐਨਜੀ ਵੀ ਹੈਗਾ ਬਾਈ।
ਸੀਐਨਜੀ ਕਿੱਟ ਲੱਗੀ ਹੋਈ ਹੈ, ਸੀਐਨਜੀ ਕਿੱਟ ਦੋ ਹਜ਼ਾਰ ਚੌਂਤੀ ਤੱਕ ਪਾਸ ਆ।
ਪਾਸਿੰਗ ਵੀ ਬਈ ਦੋ ਹਜ਼ਾਰ ਚੌਂਤੀ ਤੱਕ ਦੀ ਪਈ ਆ ਕਰੋਲਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ।
ਹਾਂ ਹਾਂ,
ਤੇ ਡੱਗੀ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹੋ ਜਿਹਾ ਰੇਟ ਕਦੇ ਨਹੀਂ ਮਿਲਣਾ ਤੁਹਾਨੂੰ, ਮਿਲਣਾ ਨਹੀਂ ਨਾ ਜਮਾ ਯਾਰ।
ਬਾਈ ਯਾਰ ਆਹ ਰੇਟ 'ਚ ਕਰੋਲਾ ਕਿਤੋਂ ਵੀ ਨਹੀਂ ਮਿਲਦੀ
ਸੀਐਨਜੀ ਲੱਗੀ ਆ, ਪੈਟਰੋਲ ਤੇ ਵੀ ਆ ਨਾ।
ਆਹ ਲਓ ਜੀ, ਹਾਂ, ਪੈਟਰੋਲ ਤੇ ਵੀ। ਲਓ ਡਿੱਗੀ ਦੇਖ ਲਓ ਕਿੱਡੀ ਵੱਡੀ, ਸੀਐਨਜੀ ਦੇਖ ਲਓ।
ਬਾਈ। ਗੱਡੀ ਕਿਤੋਂ ਕੋਈ ਐਕਸੀਡੈਂਟ ਨਹੀਂ, ਕਿਤੋਂ ਬਣੀ ਕਰੀ ਨਹੀਂ ਗੀ।
ਹਾਂ,
ਗੱਡੀ ਤੇ ਜਿਹੜਾ ਮਾੜਾ ਮੋਟਾ ਕੰਮ ਆਪਾਂ ਉਹ ਕਰਵਾ ਕੇ ਦੇਵਾਂਗੇ। ਮੈਂ ਵਾਪਸ ਤੁਹਾਨੂੰ ਪਹਿਲਾਂ ਦੱਸਤਾ, ਮੂਹਰੋਂ ਮਾੜੀ ਜਿਹੀ ਗੱਡੀ ਉਹ, ਕਿਉਂਕਿ ਇਹ ਗੱਡੀ ਆਪਾਂ ਕੋਲ ਕੱਲ ਹੀ ਆਈ ਆ ਇਹ।
ਕੱਲ੍ਹ ਹੀ ਆਈ ਹੈ। ਠੀਕ ਆ,
ਤੇ ਆਪ ਮਾਣ ਤਾਣ ਕਿੰਨਾ ਕਰ ਦਾਂਗੇ?
ਮਾਨਦਾਨ ਆਪਾਂ ਬਾਈ ਪਹਿਲਾਂ ਨਹੀਂ ਕਦੇ ਉਹ ਕੀਤਾ ਹਨਾ, ਜਿੰਨਾ ਆਖਿਆ ਹੈਗਾ ਆਪਾਂ ਇੱਕ ਤਾਂ ਰੇਟ ਬਹੁਤ ਜਾਇਜ਼ ਰੱਖਦੇ ਆ, ਉਤੋਂ ਡਿਸਕਾਊਂਟ ਜਿੰਨਾ ਬਾਈ ਆਖਣਾ ਆਪਾਂ ਦਸ ਹਜ਼ਾਰ ਰੁਪਏ ਦਾ ਆਪਾਂ ਘੱਟੋ ਘੱਟ ਡਿਸਕਾਊਂਟ ਹਰੇਕ ਗੱਡੀ ਮਗਰ ਬੰਦੇ
ਹਾਂਜੀ ਹਾਂਜੀ, ਸਹੀ ਗੱਲ,
ਮਿਲ ਗਿਆ।
ਨੂੰ ਦਿੰਨੇ ਹੀ ਦਿੰਨੇ ਆ।
ਠੀਕ ਹੈ,
ਠੀਕ
ਬਾਕੀ ਮੌਕੇ ਤੇ ਜਿਵੇਂ ਕੋਈ ਵੱਡੀ ਗੱਡੀ ਆ ਹਨਾ, ਉਹਨਾਂ ਤੇ ਬਾਈ ਸਿੱਧੂ ਨੇ ਪਹਿਲਾਂ ਵੀ ਆਖਿਆ ਹੈਗਾ ਆਪਾਂ ਤੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਰੱਖਦੇ ਹੀ ਰੱਖਦੇ। ਜਿਵੇਂ ਕੋਈ ਛੋਟੀ ਗੱਡੀ ਆ, ਉਹ ਤੇ ਆਪਾਂ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਰੱਖਦੇ ਆ।
ਠੀਕ।
ਠੀਕ ਹੈ।
ਕਈ ਵਾਰੀ ਅਗਲਾ ਕੀ ਹੁੰਦਾ ਨਾ, ਬੋਲ ਕੇ ਦੋ ਲੱਖ ਮਗਰੋਂ ਹੁੰਦਾ ਆਪਾਂ ਚਾਲੀ ਦੀ ਦੇ ਦਾਂਗੇ, ਐਂ ਕਰਦਾ, ਉਹ ਕੰਮ ਨਹੀਂ ਆਪਣਾ।
ਨਹੀਂ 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 ਨਹੀਂ, ਆਪਾਂ ਉਹ ਕੰਮ ਨਹੀਂ ਕਰਦੇ। ਆਪਾਂ ਰੇਟ ਪਹਿਲਾਂ ਹੀ ਬਹੁਤ ਜਾਇਜ਼ ਪਾਉਣੇ ਆ, ਕਿਉਂਕਿ ਬਾਈ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ ਆ ਹਨਾ। ਗੱਡੀਆਂ ਦੇ ਰੇਟ ਆਪਾਂ ਦੇਖਦੇ ਆ ਆਪਾਂ, ਪਰ ਫਿਰ ਵੀ ਗੱਡੀਆਂ ਦੇ ਰੇਟ ਬਹੁਤ ਜਾਇਜ਼ ਰੱਖੇ ਹੋਏ ਆ।
ਇਹ ਤੋਂ ਬਾਅਦ ਆ
ਉਸ ਤੋਂ ਬਾਅਦ ਆ ਗਈ ਬਾਈ ਗੱਡੀ ਬਰੀਜਾ।
ਇਹ ਤੋਂ ਬਾਅਦ ਆ ਗਈ ਬਰੀਜ਼ਾ, ਬਰੀਜ਼ਾ ਆ ਗਈ,
ਠੀਕ ਆ।
ਬਰੀਜਾ ਗੱਡੀ ਆ ਇਹ, ਐਚ ਆਰ ਨੰਬਰ ਦੀ ਆ,
ਰੈਚਾ ਨੰਬਰ।
ਹਾਂਜੀ,
ਦੋ ਹਜ਼ਾਰ ਸੋਲਾਂ ਮਾਡਲ, Z D I plus।
ਠੀਕ ਹੈ। ਹਾਂ, ਬਤਾ ਕੇ ਦੇਖੋ।
ਗੱਡੀ ਦੇ ਬਾਈ ਚਾਰੇ ਟਾਇਰ ਨਵੇਂ ਆ।
ਠੀਕ
ਗੱਡੀ ਵਿੱਚੋਂ ਦਿਖਾ ਦਿਓ, ਬਹੁਤ ਸੋਹਣੀ ਗੱਡੀ ਆ।
ਹਾਂ, ਆ ਦੇਖੋ ਗੱਡੀ ਦੇਖੋ ਬਾਈ।
ਇੱਕ ਗੱਲ ਹੋਰ ਬਾਈ ਸਿੱਧੂ, ਮੇਜਰ ਐਕਸੀਡੈਂਟ ਦੀ ਆਪਾਂ ਹਰੇਕ ਗੱਡੀ ਦੀ ਗਾਰੰਟੀ ਲੈਂਦੇ ਆ।
ਸਫਾਈ, ਹਾਂ, ਗਾਰੰਟੀ ਆ ਬਾਈ ਦੀ। ਬਾਈ ਦੇਖੋ,
ਗੱਡੀ ਪੂਰੀ ਬਾਈ ਜਿਵੇਂ ਕੋਕਾ ਪੀਸ ਪਈ ਆ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਕਰੀ ਨਹੀਂ, ਸਭ ਕੁਝ ਨਾਲ ਦਾ ਨਾਲ ਦਾ ਪੇਂਟ ਆ, ਸਾਰੀਆਂ ਸੀਲਾਂ ਲੱਗੀਆਂ ਹੋਈਆਂ ਗੀਆਂ, ਫਸਟ ਓਨਰ ਦੀ ਆ, ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਆ।
ਕੋਕਾ ਪੀਸ ਪਈ ਹੈ, ਗੱਲ ਸਹੀ ਹੈ। ਹਾਂ, ਕੋਈ ਲੱਗੀ ਕਰੀ ਜਮਾ। ਹਾਂ, ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਆ ਬਈ ਸਾਰੀ ਇਹ,
ਚੁਰਾਸੀ ਹਜ਼ਾਰ ਕਿਲੋ।
ਹਾਂ, ਪੁਸ਼ ਬਟਨ ਸਟਾਰਟ ਆ, ਜ਼ੈਡ ਡੀ ਪਲੱਸ ਆ, ਟੌਪ ਵਾਲਾ ਮਾਡਲ ਆ।
ਤੁਸੀਂ ਦੇਖ ਸਕਦੇ ਹੋ। ਪੁਸ਼ ਬਟਨ ਸਟਾਰਟ ਆ ਜੀ, ਦੇਖ ਸਕਦੇ ਹੋ। ਹਾਂ,
ਘੈਂਟ ਗੱਡੀ ਆ ਭਰਾ।
ਤੇ ਇਹਦਾ
ਬਾਈ ਗੱਡੀ 'ਚ ਕਮੀ ਕੋਈ ਨਹੀਂ।
ਤੇ ਇਹਦੀ ਇਹਦੀ ਡਿਮਾਂਡ ਕੀ?
ਡਿਮਾਂਡ ਜਮਾ ਜਾਇਜ਼ ਜੀ, ਜਮਾ ਜਾਇਜ਼ ਸਵਾ ਪੰਜ ਲੱਖ ਰੁਪਏ ਦੇ ਦਿਆਂਗੇ ਯਾਰ।
ਹਾਂਜੀ,
ਸਵਾ ਸਵਾ ਪੰਜ ਲੱਖ ਦੀ।
ਸਵਾ ਪੰਜ ਲੱਖ ਰੁਪਏ ਦੀ ਬਰੀਜਾ ਕਿਤੇ ਨਹੀਂ ਮਿਲਦੀ, ਸਵਿਫਟਾਂ ਮਿਲਦੀਆਂ ਇੰਨੇ ਰੁਪਈਆਂ 'ਚ।
ਠੀਕ ਹੈ, ਇਹ ਤਾਂ ਗੱਲ ਸਹੀ।
ਗੱਡੀ ਦਾ ਜੇ ਰੰਗ ਆਖੀਏ ਆਪਾਂ ਰੈੱਡ ਨਹੀਂ, ਚੈਰੀ ਕਲਰ 'ਚ ਆ ਗਿਆ, ਬਹੁਤ ਮਨਪਸੰਦ ਕਲਰ ਆ ਲੋਕਾਂ ਦਾ ਇਹ।
ਚੈਰੀ ਕਲਰ ਦੀ। ਹਾਂ ਬਈ, ਹਾਂ, ਸਾਰੇ ਰੀਜਨਲ
ਸਾਰੀ ਓਰੀਜਨਲ ਗੱਡੀ ਆ ਬਾਈ, ਕੋਈ ਐਕਸੀਡੈਂਟ ਨਹੀਂ, ਕੋਈ ਉਹ ਨਹੀਂ। ਗੱਡੀ 'ਚ ਇੱਕ ਡੈਂਟ ਆਪਾਂ ਇਹ ਵੀ ਨਹੀਂ ਕਢਾਇਆ, ਬਾ ਨਾਲ ਦਾ ਹੀ ਆ, ਕਿਉਂਕਿ ਆਪਾਂ ਰੰਗ ਪੇਂਟ ਗੱਡੀਆਂ ਲੈਂਦੇ ਹੀ ਨਹੀਂਗੇ, ਨਾ ਆਪਾਂ ਵੇਚੀਏ।
ਠੀਕ ਆ। ਲੈਂਦੇ ਨਹੀਂ, ਸਹੀ ਗੱਲ, ਸਹੀ ਗੱਲ ਆ।
ਹਾਂ, ਉਹਦੇ ਬਾਅਦ ਗੱਡੀ ਆਪਣੇ ਕੋਲ ਇੱਕ ਹੋਰ ਖੜੀ ਹੈ, ਬਹੁਤ ਸੋਹਣੀ ਛੋਟੀ ਗੱਡੀ।
ਤੇ ਅੱਗੇ ਆ ਗਏ। ਅੱਛਾ,
ਜਿਵੇਂ ਆਪਣੇ ਕੋਈ ਜ਼ਿਮੀਂਦਾਰ ਆ ਗਿਆ ਨਾ, ਜੋ ਮਤਲਬ ਘਰੇ ਰੱਖਣ ਨੂੰ ਛੋਟੀਆਂ ਗੱਡੀਆਂ ਪਸੰਦ ਕਰਦੇ ਆ, ਆਪਾਂ ਨੂੰ ਕਹਿੰਦੇ ਬਈ ਸਾਨੂੰ ਛੋਟੇ ਮੁੱਲ ਦੀਆਂ ਗੱਡੀਆਂ ਵੀ ਦਿਆ ਕਰੋ, ਚੰਗੀਆਂ ਗੱਡੀਆਂ।
ਹਾਂ ਹਾਂ, ਛੋਟੀਆਂ ਕਰ। ਹਾਂ, ਲਿਆਇਆ ਕਰੋ ਛੋਟੇ ਮੁੱਲ ਤੋਂ।
ਹਾਂ, ਉਹਦਾ ਕਰਕੇ ਆਪਾਂ ਸਪੈਸ਼ਲ ਇੱਕ ਦੋ ਗੱਡੀਆਂ ਛੋਟੀਆਂ ਰੱਖਦੇ ਆ।
ਠੀਕ ਆ।
ਜਿਵੇਂ ਇਹ ਗੱਡੀ ਖੜੀ ਆ ਬਈ, ਆਲਟੋ ਅੱਠ ਸੌ, ਦੋ ਹਜ਼ਾਰ ਵੀਹ ਮਾਡਲ, V X I ਆ, ਡਬਲ ਏਅਰ ਬੈਗਾਂ ਵਾਲੀ ਗੱਡੀ, ਫਸਟ ਓਨਰ ਦੀ ਆ,
ਹਾਂ, ਠੀਕ ਹੈ ਜੀ। ਹੂੰ ਠੀਕ ਹੈ, ਠੀਕ ਹੈ, ਡਬਲ ਏਅਰ ਬੈਗ। ਠੀਕ ਹੈ ਜੀ।
ਠੀਕ ਹੈ ਜੀ।
ਐਚ ਆਰ ਨੰਬਰ ਆ, ਪਹਿਲੇ ਘਰੋਂ ਗੱਡੀ ਆ,
ਹਾਂਜੀ।
ਹੂੰ
ਸੈਂਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ ਜੈਨੂਅਨ
ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਚੱਲੀ ਆ ਬਈ।
ਬਾਈ। ਜਮਾ ਸਾਇਲੈਂਟ ਇੰਜਨ ਆ, ਜਮਾ ਸੀਲਡ ਗੱਡੀ ਆ, ਕਿਤੇ ਰੰਗ ਪੇਂਟ ਨਹੀਂ, ਕਿਤੇ ਕਲਮ ਨਹੀਂ ਲੱਗੀ ਗੱਡੀ ਤੇ
ਹੂੰ ਜਮਾ ਬਾਈ, ਆ ਦੇਖੋ। ਹਾਂ, ਸਹੀ ਗੱਲ ਆ। ਐਚ ਆਰ ਨੰਬਰ ਆ ਬਈ।
ਬਾਈ। ਗੱਡੀ ਪੂਰੀ ਸੋਹਣੀ, ਜਮਾ ਸਮਾਈ ਵਾਲੀ ਗੱਡੀ ਆ, ਬੰਦੇ ਨੇ ਘਰੇ ਰੱਖਣੀ ਹੈ ਗੱਡੀ, ਉਹ ਹੁੰਦੀ ਨਹੀਂ।
ਸਹੀ ਗੱਲ ਆ, ਏਅਰ ਬੈਗ।
ਸਾਰੇ ਡਾਕੂਮੈਂਟ ਕੰਪਲੀਟ ਆ। ਇੱਕ ਸਿੱਧੂ ਆਪਾਂ ਹੋਰ ਗੱਲ ਕਰਦੇ ਆ, ਜੇ ਕਿਸੇ ਗੱਡੀ ਦੇ ਡਾਕੂਮੈਂਟਾਂ 'ਚ ਦਿੱਕਤ ਆਉਂਦੀ ਹੈ ਨਾ, ਆਪਾਂ ਗੱਡੀ ਅਗਲੇ ਤੋਂ ਵਾਪਸ ਵੀ ਲਵਾਂਗੇ, ਪੰਜ ਹਜ਼ਾਰ ਰੁਪਏ ਨਾਲ ਵੱਧ ਵੀ ਦੇਵਾਂਗੇ।
ਠੀਕ ਆ ਬਈ। ਹਾਂ ਹਾਂ, ਠੀਕ ਆ, ਵਾਪਸ ਵੀ ਲੈ ਸਕਦੇ, ਵੱਧ ਵੀ ਦੇਵਾਂਗੇ ਲੈ।
ਇੱਕ ਤਾਂ ਅਗਲਾ ਕਹਿੰਦਾ ਗੱਡੀ 'ਚ ਦਿੱਕਤ ਆ ਗਈ, ਵਾਪਸ ਛੱਡ ਜਾਓ ਨਾ, ਬੰਦੇ ਨੇ ਜੇ ਭਕਾਈ ਕੀਤੀ, ਖਰਚਾ ਕੀਤਾ, ਪੰਜ ਹਜ਼ਾਰ ਰੁਪਏ ਨਾਲ ਮੋੜਾਂਗੇ।
ਹਾਂ
ਜੇ ਡਾਕੂਮੈਂਟਾਂ 'ਚ ਦਿੱਕਤ ਆਉਂਦੀ, ਉਹ ਆਪਣੀ ਗਲਤੀ ਹੋਊ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ ਉਹਦੇ 'ਚ।
ਲੈ ਬਾਈ, ਠੀਕ ਆ ਬਾਈ, ਇਹ ਵੀ ਵਾਅਦਾ ਬਾਈ ਮਨਦੀਪ ਬਾਈ ਦਾ।
ਉਹ ਹਾਂ, ਇਹ ਬਾਅਦ ਆਪਣਾ ਡਾਕੂਮੈਂਟ 'ਚ ਦਿੱਕਤ ਆਉਂਦੀ ਆ, ਪੰਜ ਹਜ਼ਾਰ ਰੁਪਏ ਬੰਦੇ ਨੂੰ ਵੱਧ ਮੋੜਾਂਗੇ।
ਹਾਂ ਹਾਂ, ਵੱਧ ਵੱਧ ਮੋੜਾਂਗੇ, ਗੱਲ
ਇੰਨੀ ਗਾਰੰਟੀ
ਹਾਂ
ਸਹੀ ਹੈ।
ਕੋਈ ਨਹੀਂ ਦਿੰਦਾ।
ਬਾਈ, ਕੋਈ ਨਹੀਂ ਦਿੰਦਾ, ਕਿਉਂਕਿ ਇਹ ਡਾਕੂਮੈਂਟਾਂ ਦੀ ਜ਼ਿੰਮੇਵਾਰੀ ਆਪਣੀ ਆ, ਉਹ ਗਾਹਕ ਦਾ ਕੋਈ ਉਹ ਨਹੀਂ ਗਾ ਚੈੱਕ ਕਰਨ ਦਾ, ਉਹ ਚੈੱਕ ਕਰਨ ਦੀ ਜ਼ਿੰਮੇਵਾਰੀ ਸਾਡੀ ਆ ਵੀ ਅਸੀਂ ਸਹੀ ਚੀਜ਼ ਬੰਦਿਆਂ ਨੂੰ ਦਈਏ।
ਇੰਨੀ ਗਾਰੰਟੀ ਕੋਈ।
ਸਹੀ ਗੱਲ।
ਸਹੀ ਹੈ, ਸਹੀ ਗੱਲ ਆ।
ਹਾਂ,
ਪੂਰੀ ਘੈਂਟ ਗੱਡੀ ਆ ਦੇਖੋ,
ਪੂਰੀ ਘੈਂਟ ਆ ਬਾਈ, ਅਲਟੋ ਵੀ ਜਮਾਂ ਨਵੀਂ ਪਈ ਆ।
ਜਮਾ ਬਈ ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਆ ਇਹਦੀ।
ਹਾਂ, ਸਾਰਾ ਕੁਛ ਆ।
ਪੂਰੀ ਘੈਂਟ ਗੱਡੀ ਹੈ।
ਠੀਕ ਆ।
ਬਈ ਆਪਾਂ ਮਾੜੀ ਗੱਡੀ ਲੈ ਕੇ ਨਹੀਂ ਆਉਂਦੇ ਯਾਰ।
ਸਕਾਰਪੀਓ, ਇੱਕ ਵਾਰ ਸਕਾਰਪੀਓ,
ਹਾਂ,
ਆ ਬਈ ਸਕਾਰਪੀਓ, ਪੰਜਾਬ ਨੰਬਰ,
ਪੰਜਾਬ ਨੰਬਰ।
ਪੰਜਾਬ ਨੰਬਰ ਆ।
ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸਿੰਗ ਆ, ਮੇਰੇ ਖੁਦ ਦੇ ਨਾਂ ਦੀ ਗੱਡੀ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਹਾਂ, ਗੱਡੀ ਬਾਈ ਚੈੱਕ ਕਰਾ ਦਿਓ, ਗੱਡੀ ਦੇ ਟਾਇਰ ਦੇਖ ਲਓ,
ਜਮਾਂ
ਹੂੰ
ਚੰਗੇ ਟਾਇਰ ਆ।
ਪੂਰੇ ਵਧੀਆ ਟਾਇਰ, ਘੈਂਟ ਗੱਡੀ ਹੈ ਭਰਾ ਮੇਰੇ, ਟਾਇਰ ਲੱਗੇ,
ਚੰਗੇ ਟਾਇਰ ਗੱਡੀ ਦੇ।
ਪੂਰੀ ਸੋਹਣੀ ਗੱਡੀ ਆ ਸਕਾਰਪੀਓ।
ਪੂਰੀ ਸੋਹਣੀ ਗੱਡੀ ਪਈ ਆ ਬਾਈ, ਸਕਾਰਪੀਓ ਪੰਜਾਬ ਨੰਬਰ ਗੱਡੀ ਹੈ।
ਪੰਜਾਬ ਨੰਬਰ।
ਪੰਜਾਬ ਨੰਬਰ ਦੀ ਆ ਬਾਈ, ਸਾਰੀ ਗੱਡੀ ਓਰੀਜਨਲ ਆ, ਕਿਤੋਂ ਲੱਗੀ ਕਰੀ ਨਹੀਂ ਗੀ, ਇੰਜਨ ਗੇਅਰ ਦੀ ਗਾਰੰਟੀ ਦੇਵਾਂਗੇ।
ਹੂੰ
ਤੁਹਾਨੂੰ ਜਿਹੜੀ ਗੱਲ ਦੱਸਦੀ, ਮੇਜਰ ਐਕਸੀਡੈਂਟ ਗੱਡੀ ਤਾਂ ਆਪਣੀ ਦੁਕਾਨ ਤੇ ਆਪਾਂ ਵਾੜਦੇ ਨਹੀਂ ਯਾਰ।
ਹਾਂ,
ਸਹੀ ਸਹੀ ਜਮਾ ਬਈ, ਆ ਦੇ।
ਗੱਡੀ ਆਪਾਂ ਬਈ ਜਿਹੜੀ ਵੀ ਦੇਵਾਂਗੇ, ਕਿਸੇ ਨੂੰ ਡਾਕੂਮੈਂਟ ਕੰਪਲੀਟ ਕਰਕੇ ਦੇਵਾਂਗੇ। ਜੇ ਕੋਈ ਬੰਦਾ ਕੋ ਆਪਣੇ ਨਾਂ ਕਰਾ ਦੇ, ਆਪਾਂ ਨਾਂ ਵੀ ਕਰਵਾ ਦਿਆਂਗੇ।
ਠੀਕ ਆ। ਹਾਂ, ਨਾ ਵੀ ਕਰਵਾ ਦਾਂਗੇ।
ਆਪਣੇ ਕੋਲ ਸਾਰੀਆਂ ਸਹੂਲਤਾਂ ਗੀਆਂ, ਗੱਡੀਆਂ ਤੇ ਆਪਾਂ ਲੋਨ ਵੀ ਕਰਵਾ ਦਿੰਨੇ ਆ, ਕਿਹੜੀ ਬੰਦੇ ਨੇ ਕੋਈ ਡਾਊਨ
ਠੀਕ ਆ।
ਇਹ ਉਹਦੇ ਉਹਦੀ ਡਿਮਾਂਡ ਬਹੁਤ ਹੀ ਹੈ ਆਲਟੋ ਦੀ।
ਪੇਮੈਂਟ ਕਰਨੀ ਆ। ਆਲਟੋ ਦੀ ਨਹੀਂ, ਉਹਦੀ ਡਿਮਾਂਡ ਉਹਦੀ ਡਿਮਾਂਡ ਵੀ ਆਪਾਂ ਜਾਇਜ਼ ਹੀ ਰੱਖਦੇ ਆ। ਆਲਟੋ ਦੀ ਡਿਮਾਂਡ ਆਪਾਂ ਰੱਖੀ ਹੈ ਬਈ ਸਵਾ ਤਿੰਨ ਲੱਖ ਰੁਪਇਆ।
ਕਿਆ ਬਾਤ ਹੈ।
ਸਵਾ ਤਿੰਨ ਲੱਖ
ਹਾਂ, ਸਵਾ ਤਿੰਨ ਲੱਖ ਰੁਪਇਆ, ਆਲਟੋ ਤੇ ਵੀ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਆ।
ਡਿਸਕਾਊਂਟ ਕਰਤਾ ਬਾਈ।
ਠੀਕ ਹੈ ਜੀ। ਤੇ ਇਹਦੀ ਸਕਾਰਪੀਓ ਦੀ?
ਸੌ ਰੁਪਏ ਪਈ
ਸਕਾਰਪੀਓ ਸਕਾਰਪੀਓ ਦਾ ਰੇਟ ਰੱਖਿਆ ਆਪਾਂ ਦੋ ਲੱਖ ਤੇ ਤੀਹ ਹਜ਼ਾਰ, ਦੋ ਲੱਖ ਤੀਹ ਹਜ਼ਾਰ ਆ।
ਦੋ ਲੱਖ ਤੀਹ ਹਜ਼ਾਰ।
ਅੱਜ ਸਕਾਰਪੀਓ ਤੇ ਵੀ ਦਸ ਹਜ਼ਾਰ ਰੁਪਇਆ ਡਿਸਕਾਊਂਟ। ਜਿਹੜੀਆਂ ਆਪਣੇ ਕੋਲ ਛੋਟੇ ਮੁੱਲ ਦੀਆਂ ਗੱਡੀਆਂ, ਦਸ ਹਜ਼ਾਰ ਤਾਂ ਆਪਾਂ ਦੇਣਾ ਹੀ ਦੇਣਾ, ਚਾਹੇ ਲੱਖ ਦੀ ਗੱਡੀ, ਉਹ ਤੇ ਵੀ ਆਪਾਂ ਦਸ ਹਜ਼ਾਰ ਡਿਸਕਾਊਂਟ ਬੰਦੇ ਨੂੰ ਦਿੰਨੇ ਹੀ ਦਿੰਨੇ ਆ। ਹਾਂ, ਵੱਡੀਆਂ ਗੱਡੀਆਂ ਜਿਵੇਂ ਉਹ ਬਰੀਜਾ ਵਗੈਰਾ ਖੜੀਆਂ ਹੋਈਆਂ, ਉਹਨਾਂ ਤੇ ਆਪਾਂ ਤੀਹ ਹਜ਼ਾਰ ਰੁਪਇਆ ਡਿਸਕਾਊਂਟ ਵੀ ਬੰਦੇ ਨੂੰ ਦੇ ਦਿੰਨੇ ਆ।
ਦੇ ਦਿੰਦੇ।
ਠੀਕ ਹੈ ਜੀ।
ਹਾਂ, ਬਾਕੀ ਬਾਈ ਸਿੱਧੂ ਭੁੱਲਰ ਜਿਵੇਂ ਕਹਿੰਦੇ ਆਪਾਂ, ਇਹਨਾਂ ਦੀ ਗੱਲ ਤਾਂ ਆਪਾਂ ਮੋੜਦੇ ਨਹੀਂ ਨਾ ਅੱਜ ਤੱਕ ਮੋੜੀ।
ਠੀਕ ਹੈ,
ਇਹਨਾਂ ਨਾਲ ਬਹੁਤ ਪ੍ਰੇਮ ਆ ਬਾਈ ਸਿੱਧੂ ਦਾ ਮੇਰੇ ਨਾਲ। ਤੁਸੀਂ ਐਂ ਦੇਖ ਲਓ, ਅਸੀਂ ਪਹਿਲੀ ਕਲਾਸ ਤੋਂ ਇਕੱਠੇ ਪੜ੍ਹਦੇ ਰਹੇ ਆ, ਤਾਂ ਕਰਕੇ ਇਹਨਾਂ ਦਾ ਜਿਹੜੀ ਜ਼ਬਾਨ ਇਹਨੇ ਕਰਤੀ ਆ, ਮੈਂ ਕਰਤੀ, ਇੱਕੋ ਆ ਉਹ।
ਜਮਾ ਸਹੀ ਗੱਲ। ਦੇਖੋ,
ਹਾਂ,
ਤੇ ਬਾਈ ਆਪਣਾ ਨੰਬਰ ਬੋਲ ਦਿਓ।
ਆਪਣਾ ਨੰਬਰ ਬਈ ਹੈਗਾ ਉਨਾਸੀ ਸੱਤ ਸੌ ਬੱਤੀ ਇਕੱਤੀ ਸੱਤ ਸੌ ਪੈਂਤੀ, ਉਨਾਸੀ ਸੱਤ ਸੌ ਬੱਤੀ ਇਕੱਤੀ ਸੱਤ ਸੌ ਪੈਂਤੀ।
ਇੱਕ ਵਾਰੀ ਬੋਲ।
ਇੱਕ ਨੰਬਰ ਹੋਰ ਲਿਖ ਲਓ, ਉਹ ਆਪਣੇ ਡੈਡੀ ਦਾ। ਕਈ ਵਾਰੀ ਇਹ ਨੰਬਰ ਬਿਜੀ ਆਉਂਦਾ ਰਹਿੰਦਾ, ਕੋਈ ਫੋਨ ਕਾਲ ਆਉਂਦੇ ਰਹਿੰਦੇ ਆ, ਨਾ ਲੱਗੇ ਦੂਜਾ ਨੰਬਰ ਟਰਾਈ ਕਰ ਸਕਦੇ ਹੋ, ਛਿਆਨਵੇਂ ਪੰਜ ਸੌ ਪੈਂਤੀ ਗਿਆਰਾਂ ਛੇ ਸੌ, ਛਿਆਨਵੇਂ ਪੰਜ ਸੌ ਪੈਂਤੀ ਗਿਆਰਾਂ ਛੇ ਸੌ। ਕੋਈ ਗੱਲ ਨਹੀਂ ਬਾਈ, ਆਇਓ, ਗੱਡੀਆਂ ਦੇਖਿਓ, ਗੱਡੀਆਂ ਦੇਖਣ ਦਾ ਕੋਈ ਮੁੱਲ ਨਹੀਂਗਾ।
ਤੇ ਆਪਣੀ ਲੋਕੇਸ਼ਨ ਦੱਸ ਦਿਓ ਮਾੜੀ।
ਆਪਣੀ ਲੋਕੇਸ਼ਨ ਹੈਗੀ ਹੈ ਬਈ ਰਾਮਾ ਰੋਡ, ਨੇੜੇ ਯਾਦਵਿੰਦਰਾ ਕਾਲਜ, ਤਲਵੰਡੀ ਸਾਬੋ, ਢਿੱਲੋਂ ਕਾਰ ਬਾਜ਼ਾਰ ਆਪਣਾ।
ਕੋਲੇ ਸਰਵਿਸ ਸਟੇਸ਼ਨ ਨਾਲ।
ਕੋਲੇ ਸਰਵਿਸ ਸਟੇਸ਼ਨ ਨਾਲ ਆ, ਗੁਰੂ ਕਾਸ਼ੀ ਸਰਵਿਸ ਸਟੇਸ਼ਨ ਆ, ਮੇਨ ਰੋਡ ਤੇ ਆਪਣੀ ਦੁਕਾਨ ਆ। ਕਦੋਂ ਮਰਜ਼ੀ ਆਪਣੇ ਕੋਲ ਆਉਂਗੇ, ਆਪਾਂ ਹਰ ਦਿਨ ਤੁਹਾਨੂੰ ਇੱਥੇ ਹੀ ਮਿਲਾਂਗੇ।
ਤੇ ਇੱਕ ਗੱਡੀ ਆਪਾਂ ਹੋਰ ਲੈ ਕੇ, ਕਿਹੜੀ ਦੱਸ ਦਿਓ ਜੀ?
ਹਾਂ, ਇੱਕ ਆਪਾਂ ਸਵਿਫਟ ਬਈ, ਸਵਿਫਟ ਗੱਡੀ ਜੇ ਆਪਾਂ ਕੱਲ੍ਹ ਹੀ ਲੈਤੀ ਆ। ਜ਼ਿਆਦਾਤਰ ਆਪਾਂ ਕੀ ਕਰਦੇ ਆ, ਗੱਡੀ ਅਗਲੇ ਦੇ ਘਰੋਂ ਹੀ ਲੈਂਦੇ ਆ।
ਕਿਹੜਾ ਮਾਡਲ ਹੈ ਜੀ?
ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਆ। ਹਾਂ, ਅੱਧੇ ਟਾਇਰ ਆ ਗੱਡੀ ਦੇ, ਜਮਾ ਸੋਹਣੀ ਗੱਡੀ ਆ, ਕਿਤੋਂ ਐਕਸੀਡੈਂਟ ਨਹੀਂ ਗੀ। ਉਹ ਹੋ ਸਕਦਾ ਸ਼ਨੀਵਾਰ ਤੱਕ ਆ ਜੇ। ਆਈ ਮੈਂ ਪਹਿਲਾਂ ਵੀਡੀਓ 'ਚ ਸਿੱਧੂ ਵੀਡੀਓ ਬਣਾਉਣ ਆਇਆ, ਗੱਡੀ ਵਰਨਾ ਦਾ ਜ਼ਿਕਰ ਕੀਤਾ ਸੀਗਾ, ਉਹ ਗੱਡੀ ਮੈਂ ਦੁਕਾਨ ਤੇ ਮੇਰੇ ਆਈ ਵੀ ਨਹੀਂ ਗੀ।
ਹਾਂ
ਬਾਈ ਸਿੱਧੂ ਦੀ ਵੀਡੀਓ ਤੇ ਬੰਦੇ ਨੇ ਫੋਨ ਕੀਤਾ ਬਈ, ਕਹਿੰਦੇ ਵਰਨਾ ਹੈਗੀ ਹੈ? ਮੈਂ ਬਈ ਹੈਗੀ ਹੈ, ਪਰ ਕੱਲ ਨੂੰ ਆਊਗੀ। ਬੰਦੇ ਨੇ ਫੋਨ ਤੇ ਬੁੱਕ ਕਰਤੀ ਤੇ ਗੱਡੀ ਵਿਕ ਗਈ।
ਹਾਂ
ਤੇ ਆਪਣੇ ਕਿੰਨੇ ਕੁ ਦੀ ਆ ਉਹ?
ਉਹ ਤੁਹਾਨੂੰ ਮਿਲ ਜੂਗੀ ਪੌਣੇ ਕੁ ਚਾਰ ਲੱਖ ਦੇ ਆਸ-ਪਾਸ।
ਪੌਣੇ ਚਾਰ।
ਹਾਂ, ਪੌਣੇ ਚਾਰ ਦੇ।
ਬਾਕੀ ਮਾਨਤਾ ਨਾਲ।
ਬਾਕੀ ਮਾਨਦਾਨ ਤਾਂ ਆਪਾਂ ਹਰੇਕ ਗੱਡੀ 'ਚ ਕਰਕੇ ਭੇਜਣਾ ਹੀ ਹੈ। ਬੰਦੇ ਨੂੰ ਡਾਕੂਮੈਂਟ ਪੂਰੇ ਦੇਣੇ ਆ, ਡਾਕੂਮੈਂਟ ਬੰਦੇ ਨੂੰ ਇੱਥੋਂ ਹੀ ਦੇਣੇ ਆ, ਬੰਦੇ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਗੇ। ਹਰੇਕ ਗੱਡੀ ਦੇ ਬੀਮੇ, ਪ੍ਰਦੂਸ਼ਣ ਸਭ ਕੁਝ ਕੰਪਲੀਟ ਕਰਕੇ ਦੇਣੇ ਆ। ਇੱਕ ਬਾਈ ਸਿੱਧੂ ਵਰਨਾ ਆਪਾਂ ਹੋਰ ਬੁੱਕ ਕਰ ਰੱਖੀ ਆ।
ਲਓ ਜੀ, ਹੋਰ ਲੈ ਕੇ ਆਉਂਦਾ ਹੁਣ।
ਹਾਂ, ਵਰਨਾ ਇੱਕ ਹੋਰ ਲੈ ਕੇ ਉਹ ਵਿਕ ਗਈ, ਬੰਦੇ ਦਾ ਫੋਨ ਆਇਆ, ਉਸ ਤੋਂ ਬਾਅਦ ਵੀ ਫੋਨ ਆਇਆ ਇੱਕ ਹੋਰ ਬੰਦੇ ਕਹਿੰਦਾ ਵੀ ਵਰਨਾ, ਮੈਂ ਵੀ ਉਹਦਾ ਫੋਨ ਤੇ ਬੁੱਕ ਹੋ ਗਈ। ਵਰਨਾ ਇੱਕ ਹੋ ਸਕਦਾ ਐਤਵਾਰ ਤੱਕ ਮੈਂ ਇੱਕ ਵਰਨਾ ਹੋਰ ਲਿਆ ਮੈਂ, ਦੋ ਹਜ਼ਾਰ ਸਤਾਰਾਂ ਮਾਡਲ, ਚਿੱਟੇ ਰੰਗ ਦੀ।
ਚਿੱਟੇ ਰੰਗ ਦੀ।
ਹਾਂ, ਉਹ ਵੀ ਉਹ ਬਹੁਤ ਜਾਇਜ਼ ਰੇਟ ਤੇ ਦੇਵਾਂਗੇ, ਉਹਦਾ ਆਪਣਾ ਸੌਦਾ ਚੱਲੀ ਜਾਂਦਾ ਹੈਗਾ। ਆਪਾਂ ਘੱਟ ਤੋਂ ਘੱਟ ਖਰੀਦ ਕਰਕੇ ਮੂੰਹ ਮਿੱਠੇ ਜਿਹੇ ਨਾਲ ਬੰਦੇ ਨੂੰ ਗੱਡੀ ਦੇ ਦੇਣੀ ਆ, ਕਿਉਂਕਿ ਆਪਾਂ ਕਿਸੇ ਗੱਡੀ ਤੇ ਆਏ ਨਹੀਂਗਾ ਯਾਰ ਆਪਾਂ ਮੰਨ ਲਓ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਕਮਾਈ ਕਰਨੀ ਆ ਨਾ।
ਦੇ ਦਾਂਗੇ, ਠੀਕ। ਹਾਂ
ਆਪਾਂ ਨੂੰ ਤਾਂ ਹਰੇਕ ਗੱਡੀ ਚੋਂ ਜੇ ਦਸ ਹਜ਼ਾਰ ਰੁਪਏ ਵੀ ਬਣਦਾ ਬਈ ਬਹੁਤ ਆ, ਆਪਾਂ ਸੰਤੁਸ਼ਟ ਆ ਇੰਨੇ ਨਾਲ।
ਹਾਂ, ਠੀਕ ਠੀਕ ਹੈ।
ਹਾਂ ਬਈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਢਿੱਲੋਂ ਕਾਰ ਬਾਜ਼ਾਰ ਤੇ ਜ਼ਰੂਰ ਆਇਓ, ਆਪਾਂ ਨੂੰ ਸੇਵਾ ਦਾ ਮੌਕਾ ਦਿਓ। ਜਿਹੜੀ ਗੱਲ ਆਪਾਂ ਤੁਹਾਨੂੰ ਆਖੀ, ਡਾਕੂਮੈਂਟਾਂ ਦੀ ਜ਼ਿੰਮੇਵਾਰੀ ਆਪਣੀ, ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਆਪਣੀ।
ਠੀਕ,
ਹਾਂ, ਇੰਜਨ ਗੇਅਰ ਦੀ ਵੀ ਆਪਾਂ ਬੰਦੇ ਨੂੰ ਜ਼ਿੰਮੇਵਾਰੀ ਲਿਖ ਕੇ ਦਿੰਨੇ ਆ, ਉਹ ਨਹੀਂ ਵੀ ਮੂੰਹੋਂ ਬੋਲਤੀ ਆਪਾਂ ਗੱਲ ਆ ਨਾ ਵੀ ਬਈ ਸਾਡੀ ਜ਼ਿੰਮੇਵਾਰੀ ਆ ਨਾ।
ਲਿਖ ਕੇ ਦੇਣਾ। ਹਾਂ,
ਡਾਕੂਮੈਂਟਾਂ ਦੀ ਵੀ ਐਫੀਡੇਵਿਟ ਤੇ ਲਿਖ ਕੇ ਦੇਵਾਂਗੇ, ਮੇਜਰ ਐਕਸੀਡੈਂਟ ਵੀ ਲਿਖ ਕੇ ਦੇਵਾਂਗੇ, ਇੰਜਨ ਗੇਅਰ ਵੀ ਲਿਖ ਕੇ ਦੇਵਾਂਗੇ।
ਸਹੀ।
ਬੰਦਾ ਆਪਣੇ ਕੋਲ ਕਦੋਂ ਮਰਜ਼ੀ ਆ ਜੇ, ਡਾਕੂਮੈਂਟਾਂ ਪਿੱਛੇ ਦਾ ਬੰਦਾ ਆਪਣੇ ਕੋਲ ਚਾਹੇ ਦੋ ਸਾਲਾਂ ਬਾਅਦ ਆ ਜੇ, ਬਈ ਡਾਕੂਮੈਂਟਾਂ 'ਚ ਕੋਈ ਦਿੱਕਤ ਆ, ਦੋ ਸਾਲਾਂ ਬਾਅਦ ਵੀ ਉਸੇ ਰੇਟ ਤੇ ਗੱਡੀ ਵਾਪਸ ਲਊਂਗਾ।
ਬਾਹਰ ਆ, ਸਹੀ ਜਮਾ
ਪੰਜ ਹਜ਼ਾਰ ਵੱਧ ਦੇਣਾ ਤਾਂ ਦੋ ਸਾਲਾਂ ਨੂੰ ਵੀ ਪੰਜ ਹਜ਼ਾਰ ਵੱਧ ਦੇਊਂਗਾ, ਚਾਹੇ ਗੱਡੀ ਪੰਜ ਸਾਲਾਂ ਬਾਅਦ ਦੋ ਲੱਖ ਦੀ ਰਹਿ ਜੇ।
ਜਾਊਗਾ।
ਜੇ ਬੰਦਾ ਮਤਲਬ ਚਾਰ ਦੀ ਲੈ ਗਿਆ, ਮੈਂ ਚਾਰ ਮੋੜੂੰਗਾ।
ਠੀਕ।
ਠੀਕ ਹੈ।
ਹਾਂ
ਲੈ ਭਰਾ ਮੇਰੇ, ਗਾਰੰਟੀ ਉੱਤੇ ਕੋਈ ਨਹੀਂ।
ਕੋਈ ਨਹੀਂ। ਤੇ ਹਾਂ, ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰਿਓ ਬਾਈ, ਸੇਵਾ ਦਾ ਮੌਕਾ ਜ਼ਰੂਰ ਦਿਓ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਾਈ ਨੂੰ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ। ਤੇ ਬਾਈ ਦਾ ਸਕਰੀਨ ਦੇ ਨੰਬਰ ਤੇ ਜਿਹੜਾ ਬਾਈ ਨੂੰ ਫੋਨ ਲਾ ਲਿਓ।
ਤੇ ਧੰਨਵਾਦ ਦੋਸਤੋ, ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਇੱਕ ਵਾਰੀ ਢਿੱਲੋਂ ਕਾਰ ਬਾਜ਼ਾਰ ਨੂੰ ਮੌਕਾ ਜ਼ਰੂਰ ਦਿਓ।
ਓਕੇ ਭਰਾ, ਧੰਨਵਾਦ।
ਧੰਨਵਾਦ ਜੀ।